ਅੱਜ ਦੀ ਕੀ ਸਥਿਤੀ ਆ?
ਅੱਜ ਬਾਈ ਜੀ ਅਸੀਂ ਖੜੇ ਆ, ਇਹ ਜਿਹੜੀ ਮੰਡੀ ਹੈ ਮਹਿਲ ਕਲਾਂ ਚੌਂਕ ਵੱਜਦਾ ਤੇ ਸਲੂਲਰ ਸੂਲਰ ਘਾਟ ਹੈ, ਇਹ ਮੰਡੀ ਹੈ ਦਾਣਾ ਮੰਡੀ, ਇਹਦੇ 'ਚ ਖੜੇ ਆ।
ਹਾਂਜੀ ਹਾਂਜੀ।
ਅੱਜ ਇਹ ਜਿਹੜੇ ਸਾਰੇ ਇੱਥੇ ਟਰੈਕਟਰ ਟਰਾਲੀਆਂ ਖੜੇ ਆ, ਜਿਸ ਤਰ੍ਹਾਂ ਅੱਜ ਸਾਥੋਂ ਜ਼ਿਲ੍ਹਾ ਪ੍ਰਧਾਨ ਜੀ ਨੇ ਰਿਪੋਰਟ ਮੰਗੀ ਸੀ, ਆਪਣੇ ਬਲਾਕ ਦੇ ਬਾਈ ਤੇਈ ਪਿੰਡ ਨੇ ਤੇ ਆਪਣੇ ਉਹਦੇ ਵਿੱਚੋਂ ਸਾਰੇ ਜਿੰਨੇ ਵੀ ਹੈ ਜਿਹੜੇ ਟਰੈਕਟਰ ਆ, ਪੈਂਤੀ ਦੇ ਕਰੀਬ ਆਪਣੇ ਟਰੈਕਟਰ ਹੈ ਤੇ ਪੈਂਤੀ ਦੇ ਕਰੀਬ ਟਰੈਕਟਰ ਤੇ ਸੱਠ ਪੈਂਹਠ ਟਰਾਲੀਆਂ।
ਹਾਂਜੀ ਹਾਂਜੀ।
ਸਾਰਾ ਬਲਾਕ ਦੇ ਵਿੱਚੋਂ ਆਪਣਾ ਉਹ ਟਰੈਕਟਰ ਟਰਾਲੀਆਂ, ਪਾਣੀ ਦੀਆਂ ਟੈਂਕੀਆਂ ਅਲੱਗ ਹੈ।
ਠੀਕ ਹੈ ਜੀ।
ਜਿੰਨੇ ਵੀ ਨਗਰਾਂ ਦੇ ਬੰਦੇ ਹੈ ਉਹ ਅਲੱਗ ਹੈ ਸਾਰਾ।
ਹਾਂਜੀ ਹਾਂਜੀ।
ਮਤਲਬ ਆਪਣਾ ਸਾਹਿਬ ਚੰਦ ਜਿਸ ਤਰ੍ਹਾਂ ਇੱਥੇ ਆਪਣੇ ਪੰਦਰਾਂ ਕਿਸਾਨ ਭਰਾ ਹੈ ਵੀ ਆਪਣਾ ਬਲਾਕ ਅੱਜ ਅੱਜ ਵੀ ਟੌਪ ਦਾ, ਆਪਣਾ ਪਿੰਡ ਵੀ ਟੌਪ ਤੇ ਹੈ, ਪਰ ਇਹਦੇ 'ਚ ਸਾਡਾ ਕੋਈ ਯੋਗਦਾਨ ਨਹੀਂ, ਯੋਗਦਾਨ ਹੈ ਨਗਰ ਦਾ, ਸਾਹਿਬ ਚੰਦ ਦਾ।
ਹਾਂਜੀ ਹਾਂਜੀ। ਸਹੀ। ਬਹੁਤ ਬਹੁਤ।
ਅਸੀਂ ਉਹਦੇ ਰਿਣੀ ਹੈ ਔਰ ਅੱਜ ਅਸੀਂ ਇੱਥੇ ਖੜੇ ਹਾਂ। ਸਾਨੂੰ ਕੋਈ ਵੀ ਸਥਿਤੀ ਕਿਹੋ ਜਿਹੀ ਵੀ ਬਣ ਜੇ, ਅਸੀਂ ਉਹਦੇ ਟਾਕਰੇ ਵਾਸਤੇ ਤਿਆਰ ਹਾਂ, ਕਿਉਂਕਿ ਸਾਨੂੰ ਪਤਾ ਵੀ ਸਾਡਾ ਨਗਰ ਸਾਡੇ ਮਗਰ ਹੈ। ਸਾਨੂੰ ਬੇਸ਼ੱਕ ਸ਼ਹੀਦੀਆਂ ਦੇਣੀਆਂ ਪੈਣ, ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਪਿੱਛੇ ਨਹੀਂ ਹਟਣ ਵਾਲੇ। ਕੱਲ੍ਹ ਨੂੰ ਜਦੋਂ ਬਾਰਡਰ ਤੋੜਨਾ, ਮੇਰੇ ਨਾਲ ਮੇਰੇ ਨੌਜਵਾਨ ਆ, ਸਾਰੇ ਵੀਰ ਬੈਠੇ ਆ, ਮੇਰੇ ਮੂਹਰੇ ਹੋਣਗੇ, ਹੋਊਗਾ ਤਾਂ ਮੈਂ ਵੀ ਮੂਹਰੇ, ਪਰ ਮੈਨੂੰ ਪਤਾ ਇਹ ਮੈਥੋਂ ਮੂਹਰੇ ਜਾਣਗੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ।